ਅਮਰਸਰ ਪੁਲਿਸ ਨੇ ਪਿਛਲੇ ਦਿਨੀ ਲੁੱਟਖੋ ਕਰਨ ਵਾਲੇ ਦੋਸ਼ੀਆਂ ਨੂੰ ਕੀਤਾ ਕਾਬੂ ਖੋਹ ਕਰਨ ਵਾਲੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ ਹਨ ਜਿਨ੍ਹਾਂ ਦੇ ਕੋਲ 1,30,000 ਰੁਪਏ ਬਰਾਮਦ ਵੀ ਕੀਤੇ ਗਏ ਹਨ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਕੁੱਲ ਚਾਰ ਨੁਕਸਾਨ ਜਿਨ੍ਹਾਂ ਵਿੱਚੋਂ ਦੋਨੋਂ ਤਾਂ ਗ੍ਰਿਫਤਾਰ ਕਰ ਲਿਆ ਪਰ ਦੋ ਗ੍ਰਿਫਤਾਰ ਹੋਣੇ ਬਾਕੀ ਹਨ ਪੁਲਿਸ ਅਧਿਕਾਰੀ ਨੇ ਵੀ ਕਿਹਾ ਕਿ ਫਿਲਹਾਲ ਇਹਨਾਂ ਦੇ ਖਿਲਾਫ ਪਹਿਲਾਂ ਕੋਈ ਵੀ ਮਾਮਲਾ ਦਰਜ ਨਹੀਂ ਹੈ ਖੋਹ ਕਰਨ ਦੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਸੀ ਜਿਸ ਦੇ ਆਧਾਰ ਤੇ ਪੁਲਿਸ ਨੇ ਦੋਸ਼ੀਆਂ ਨੂੰ ਕਾਬੂ ਕਰਨ ਵਿੱਚ ਸਫਲਤਾ ਅਸਲ ਕੀਤੀ ਹੈ ਆਉ ਤੁਹਾਨੂੰ ਦਿਖਾਉਂਦੇ ਆ ਪਹਿਲਾ ਇਹ ਸੀਸੀਟੀਵੀ ਵੀਡੀਓ ਇਹ ਕਰ ਕਿ ਚਾਰ ਲੱਖ ਦੀ ਖੋਈ ਗਈ ਕਿ ਕਿੰਨੇ ਬੰਦੇ ਫੜੇ ਗਏ ਸਰ ਕਿੰਨਾ ਕੈਲਕੂਲੇਟ ਇਹ ਮਿਤੀ 28 3 24 ਨੂੰ ਆਪਣੇ ਸਰਜੀਤ ਕੁਮਾਰ ਜੀ ਪਾਸੋਂ 4 ਲੱਖ ਰੁਪਇਆ ਖੋ ਕਰਕੇ ਤਿੰਨ ਅਣਪਛਾਤੇ ਵਿਅਕਤੀ ਸਪਲੈਂਡਰ ਮੋਟਰਸਾਈਕਲ ਤੇ ਦੌੜ ਗਏ ਸੀ ਜਿਨ੍ਹਾਂ ਦੀ ਅਸੀਂ ਤਫਤੀਸ਼ ਕਰਕੇ ਲਗਾਈ ਨਾ ਬਹੁਤ ਟੀਮਾਂ ਹੱਡੀਆਂ ਨੇ ਵਰਕ ਕਰ ਕਰਕੇ ਨਾਲ ਮਿਲਣਾ ਲਾ ਕੇ ਅਸੀਂ ਤੇ ਇਹਦੇ ਚ ਦੋ ਵਿਅਕਤੀ ਗ੍ਰਿਫਤਾਰ ਕਰ ਲਏ ਆ ਦੋਵਾਂ ਦੇ ਕੋਲੋਂ ਇੱਕ ਅਮਿਤ ਮੇਨ ਦੋਸ਼ੀ ਅਮਿਤ ਕੁਮਾਰ ਪੁੱਤਰ ਦਲਬੀਰ ਸਿੰਘ ਵਾਸੀ ਪਸਾਨਪੁਰਾ ਇਹਦੇ ਕੋਲ 1 ਲੱਖ ਰੁਪਏ ਰਿਕਵਰ ਕੀਤਾ ਗਿਆ ਦੂਜਾ ਦੋਸ਼ੀ ਮਨੋਜ ਕੁਮਾਰ ਜੀ ਦੇ ਸੰਮੰਗਾ ਪੁੱਤਰ ਸੁਭਾਸ਼ ਚੰਦਰ ਇਹਦੇ ਕੋਲ 30 ਹਜ਼ਾਰ ਰੁਪਏ ਰਿਕਵਰ ਕੀਤਾ ਗਿਆ ਤੇ ਟੋਟਲ 1 ਲੱਖ 30 ਹਜ਼ਾਰ ਰੁਪਏ ਰਿਕਵਰੀ ਕੀਤੀ ਗਈ ਇਹਨਾਂ ਦੇ ਇਨਸਾਬ ਤੇ ਦੋ ਦੋਸ਼ੀਆਂ ਦਾ ਨਾਮਜ਼ਦ ਕੀਤਾ ਗਿਆ ਵਾ ਜਿਨ੍ਹਾਂ ਵਿੱਚ ਇੱਕ ਮੁੰਡਾ ਵਿਸ਼ਾਲ ਸਨੋ ਜਸਪਾਲ ਵਾਸੀ ਹੈਣਪੁਰਾ ਤੇ ਦੂਜਾ ਦੋਸ਼ੀ ਗੌਤਮ ਸਨ ਰਜਿੰਦਰ ਵਾਸੀ ਪੌਨ ਨਗਰ ਕੀਤਾ ਗਿਆ ਟੋਟਲ ਚਾਰ ਦੋਸ਼ੀ ਨੇ ਸਰ ਇਹ ਨਸ਼ੇ ਆਦਿ ਸੀ ਮੇਂ ਮਸ਼ਹੂਰ ਤੇ ਨਹੀਂ ਆਦੀ ਇਹ ਪਹਿਲਾ ਪਰਚੇ ਵੀ ਇਹਨਾਂ ਤੇ ਕੋਈ ਨਹੀਂ ਹੈਗੇ ਪਰ ਇਹ ਜਿਵੇਂ ਮਤਲਬ ਕਿ ਨਵੇਂ ਮੁੰਡਿਆਂ ਨੂੰ ਸ਼ੌਂਕ ਹੁੰਦਾ ਹੋਵੇ ਕਿ ਅਸੀਂ ਥੋੜੇ ਪੈਸੇ ਛੇਤੀ ਕੋਈ ਅਮੀਰ ਹੋ ਜਾਈਏ ਉਹੋ ਚ ਚਸਕਾ ਇਹਨਾਂ ਨੂੰ ਹੀ ਜਿਹੜਾ ਨਾਲ ਰੈਕੀ ਕਰਕੇ ਪਹਿਲਾਂ ਇਹਨਾਂ ਤੇ ਕਹਿਣ ਮੁਤਾਬਕ ਵਿਸ਼ਾਲ ਨੇ ਰੈਕੀ ਕੀਤੀ ਹੈ ਤੇ ਵਿਸ਼ਾਲ ਨੂੰ ਜਦੋਂ ਅਰੈਸਟ ਕਰਾਂਗੇ ਅਗਲੀ ਤਫ਼ਤੀਸ਼ੜੀ ਉਹ ਤੋਂ ਫਿਰ ਬਾਅਦ ਚ ਸਾਰੇ ਤੱਥ ਸਮਝ ਲੈਂਦੇ ਆਂ ਨਹੀਂ ਪਰਚਾ ਨਹੀਂ ਇਹਨਾਂ ਤੇ ਕੋਈ ਨਹੀਂ ਹੈ ਸਰ ਬੈਕਗ੍ਰਾਉਂਡ ਕੀ ਹੈ ਬੈਕਗ੍ਰਾਉਂਡ ਇਹ ਪਾਮ ਹੀ ਕਰਦੇ ਸੀ ਜੋ ਦੋ ਮਨ ਨੇ ਆਪਣੇ ਜਿਹੜਾ ਬਲਿੰਕਰ ਜਿਹੜੀ ਹੁੰਦੀ ਹੈ ਜੋ ਡਿਲੀਵਰੀ ਉੱਥੇ ਕੰਮ ਕਰਦੇ ਸੀ ਦੋ ਜਣੇ ਵਿਸ਼ਾਲ ਤੇ ਅਮਿਤ ਤੇ ਜਿਹੜਾ ਮੰਗਾ ਵਾ ਉਹ ਅਮਿਤ ਦਾ ਪਰਾਣਾ ਪੜਦਾ ਸੀ ਤੇ ਗੌਤਮ ਜਿਹੜਾ ਵਾ ਇਹ ਵਿਸ਼ਾਲ ਦਾ ਰਿਸ਼ਤੇਦਾਰ ਹੈ ਇਹਨਾਂ ਚੌਹਾਂ ਨੇ ਆਪਸੇ ਲਿੰਕ ਕਰਕੇ ਤੇ ਇਦਾਂ ਫਿਰੇ ਬਾਤਬਾਤ ਕੀਤੀ ਤੇ ਹੁਣ ਕਿਦਾਂ ਰਿਸ਼ਤਿਆਂ ਦਾ ਜੋਰ ਦੇ ਵਿੱਚ ਜਿਹੜਾ ਜਿਹੜਾ ਪੰਜਾਬ ਪੁਲਿਸ ਦੇ ਘਰੇ ਨਾਕਾਬੰਦੀ ਵੀ ਕੀਤੀ ਗਈ ਹੋਈ ਹੈ ਸਭ ਕੁਝ ਫਿਰ ਵੀ ਇਦਾਂ ਮਾਮਲੇ ਸਾਹਮਣੇ ਆਣਾ ਕਿੱਥਾਂ ਲਿਜੇ ਇਹ ਨਾਕੇ ਅਸੀਂ ਬਾਡੀਆਂ ਆਲਰੇਡੀ ਦੋ ਦਿਨਾਂ ਦੇ ਨਾਕੇ ਦੋ ਰਾਤ ਨੂੰ ਦੋ ਸਾਡੀਆਂ ਪੀਸੀਆਰ ਚੱਲਦੀਆਂ ਵਾਂ ਔਰ ਜਿਹੜਾ ਇਹਨਾਂ ਨੇ ਪ੍ਰੋਪਰ ਰੈਕੀ ਕਰਕੇ ਜਿੱਥੇ ਵੇਖਿਆ ਕਿ ਜਿਹੜੀ ਗਲੀ ਦੇ ਵਿੱਚ ਕੋਈ ਪੁਲਿਸ ਦਾ ਮੂਵਮੈਂਟ ਨਹੀਂ ਹੈਗੀ ਜਾਂ ਜਿਹੜੀ ਪਿੱਛੋਂ ਹੀ ਲੱਗੇ ਆ ਕਿ ਉਹ ਮੰਡੀ ਚੌਂਕ ਤੇ ਇਹਨਾਂ ਦੇ ਮਗਰ ਇਹਨਾਂ ਨੇ ਪ੍ਰੋਪਰ ਰੈਕੀ ਕਰਕੇ ਜਿੱਥੇ ਵੇਖਿਆ ਕਿ ਸਾਨੂੰ ਕੋਈ ਪੁਲਿਸ ਤਾਂ ਨਹੀਂ ਹੈ ਕਦੇ ਉੱਥੇ ਇਹਨਾਂ ਨੇ ਇਹਨਾਂ ਦੇ ਵਾਰਦਾਤ ਦਾ ਇਲਜ਼ਾਮ ਲਾਇਆ ਪਵਨਨਗਰ ਦਾ ਕੁੜਾ ਅਡਿਸ਼ ਕਰਦੇ ਚੋਤਾ ਹਾਂਜੀ ਕੀ ਓਡੀ ਰੱਖੀ ਗਈ ਹੈ ਕਿ ਪਵਨਨਗਰ ਵਿੱਚ ਹੀ ਵਾਰਦਾਤ ਹੋਈ ਹੈ ਪਵਨਨਗਰ ਦਾ ਤੋਂ ਸਭ ਦਾ ਦੱਸੋ ਕਿ ਜਿਹਦੇ ਦੋ ਦੋਸ਼ੀ ਆ ਵਿਸ਼ਾਲ ਤੇ ਗੌਤਮ ਇਹ ਰਿਸ਼ਤੇਦਾਰ ਹੈ ਤੇ ਇਹਦੇ ਚ ਹੋ ਸਕਦਾ ਲਿੰਕ ਨਿਕਲਾਵੇ ਪਰ ਜੇ ਉਹ ਜਦੋਂ ਫੜਾਂਗੇ Yeah.